ਹੈਲੋ ਦੋਸਤੋ, welcome to back my channel. ਦੋਸਤੋ, ਅੰਮ੍ਰਿਤ ਵੇਲਾ ਹੋ ਗਿਆ, ਆਪਾਂ ਤਿਆਰ ਹੋ ਗਏ ਆ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ, ਸ਼੍ਰੀ ਅੰਮ੍ਰਿਤਸਰ ਸਾਹਿਬ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਤੋਂ ਹੁਣ ਆਪਾਂ ਤੁਰ ਪਏ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਤੁਸੀਂ ਦੇਖ ਸਕਦੇ ਹੋ ਮੀਂਹ ਕਿੰਨਾ ਜ਼ਿਆਦਾ ਪੈ ਰਿਹਾ, ਹਲਕਾ ਹਲਕਾ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਹਲਕਾ ਹਲਕਾ ਮੀਂਹ ਪੈ ਰਿਹਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਚੈੱਕ ਕਰੋ ਹਾਈਵੇ ਦਾ ਵਿਊ, ਦੇਖ ਸਕਦੇ ਹੋ। ਫਿਲਹਾਲ ਕੋਈ ਗੱਡੀ ਨਹੀਂ ਗੀ। ਜੀਓ ਦਾ ਪੰਪ ਦੇਖ ਲਓ ਦੋਸਤੋ, ਸ਼ਾਇਦ ਬੰਦ ਆ। ਦੋਸਤੋ, ਪੰਪ ਬੰਦ ਆ, ਤੁਸੀਂ ਦੇਖ ਸਕਦੇ ਹੋ। ਟਰੱਕ ਦੇਖ ਸਕਦੇ ਹੋ ਕਿੰਨੇ ਖਲੋਤੇ ਹੋਏ ਆ। ਆਪਾਂ ਸੁਭਾਨਪੁਰ ਪਾਰ ਕਰੀਦਾ, ਇੱਕ ਜੀਓ ਦਾ ਪੰਪ ਹੁੰਦਾ ਨਵਾਂ ਓਪਨ ਹੋਇਆ ਆ। ਤੇ ਹੁਣ ਆਪਾਂ ਦੂਸਰੀ ਸਾਈਡ ਜਾ ਕੇ ਤੇ ਗੱਡੀ ਦੇ ਵਿੱਚ ਪਾਉਣ ਲੱਗੇ ਆ ਤੇਲ। ਦੋਸਤੋ, ਜੀਓ ਦਾ ਪੰਪ ਆ ਗਿਆ, ਤੁਸੀਂ ਦੇਖ ਸਕਦੇ ਹੋ। ਜਦ ਤੁਸੀਂ ਇੱਥੇ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਮੀਂਹ ਪੈ ਰਿਹਾ ਆ। ਦੋਸਤੋ, ਇੰਡੀਕੇਟਰ ਲਾਤਾ ਆਪਾਂ। ਦੇਖ ਸਕਦੇ ਹੋ ਦੋਸਤੋ, ਜੀਓ ਦਾ ਨਵਾਂ ਪੰਪ ਖੁੱਲਾ।
1500 ਦਾ ਪੈਟਰੋਲ।
ਦੋਸਤੋ, ਆਪਾਂ 1500 ਦਾ ਪਾਉਣ ਲੱਗੇ ਪੈਟਰੋਲ, ਤੁਸੀਂ ਦੇਖ ਸਕਦੇ ਹੋ। ਦੋਸਤੋ, ਬਹੁਤ ਵਧੀਆ ਪੰਪ ਆ। ਜੇ ਤੁਸੀਂ ਇੱਥੇ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਭਾਈ ਤੇਲ ਪਾ ਰਹੇ ਆ। ਦੋਸਤੋ, ਬਹੁਤ ਵਧੀਆ ਪੰਪ ਆ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਦੋਸਤੋ, ਕਿੰਨਾ ਸੋਹਣਾ ਕੈਫੇ ਵੀ ਆ ਦੋਸਤੋ ਇੱਥੇ। ਦੋਸਤੋ, 1400 ਦਾ ਪੈ ਗਿਆ ਪੈਟਰੋਲ, ਤੁਸੀਂ ਦੇਖ ਸਕਦੇ ਹੋ। ਦੋਸਤੋ, 1500 ਦਾ ਪੈ ਗਿਆ ਪੈਟਰੋਲ, ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਪੈ ਗਿਆ ਪੈਟਰੋਲ। ਹੁਣ ਦੋਸਤੋ, ਫੇਰ ਆਪਾਂ ਨੂੰ ਘੁੰਮਣਾ ਪੈਣਾ ਕਿਉਂਕਿ ਉਧਰਲੀ ਲਾਈਨ 'ਚ ਕੋਈ ਪੰਪ ਨਹੀਂ ਖੁੱਲਾ ਸੀਗਾ। ਮੀਂਹ ਤੁਸੀਂ ਦੇਖ ਸਕਦੇ ਪਏ ਹੋ ਪੈਂਦਾ ਪਿਆ ਆ। ਦੋਸਤੋ, ਆਪਾਂ ਟੂਲ ਪਲਾਜ਼ੇ ਦੇ ਕੋਲ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਟੂਲ ਪਲਾਜ਼ੇ ਤੇ ਰਸ਼ ਬਹੁਤ ਘੱਟ ਆ, ਸਕਦੇ ਹੋ ਤੁਸੀਂ।
ਦੋਸਤੋ, ਦੇਖ ਸਕਦੇ ਹੋ ਰਸ਼ ਕਿੰਨਾ ਘੱਟ ਆ ਟੋਲ ਪਲਾਜ਼ੇ ਤੇ। ਬੱਸਾਂ ਖਲੋਤੀਆਂ ਹੀ ਆ ਦੋਸਤੋ ਕੱਲੀਆਂ, ਦੇਖ ਸਕਦੇ ਹੋ। ਦੋਸਤੋ, ਅੰਮ੍ਰਿਤਸਰ ਇੱਥੇ ਹੈਗਾ 44 ਕਿਲੋਮੀਟਰ, ਅਟਾਰੀ ਬਾਰਡਰ ਹੈਗਾ 80 ਕਿਲੋ। ਦੋਸਤੋ, ਜੰਡਿਆਲੇ ਆਪਾਂ ਪਹੁੰਚ ਚੁੱਕੇ ਹਾਂ। ਹਵਾਈ ਅੱਡੇ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਰੈਸਟੋਰੈਂਟ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇੱਥੇ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਬੱਦਲ ਬਹੁਤ ਜ਼ਿਆਦਾ ਹੋ ਗਿਆ ਆ। ਦੂਜੇ ਟੋਲ ਪਲਾਜ਼ੇ ਦੇ ਕੋਲ ਆਪਾਂ ਪਹੁੰਚ ਚੁੱਕੇ ਆ। ਦੋਸਤੋ, ਰਸ਼ ਇੱਥੇ ਵੀ ਘੱਟ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਰਸ਼ ਘੱਟ ਹੀ ਆ ਟੋਲ ਪਲਾਜ਼ੇ ਤੇ। ਦੋਸਤੋ, ਦਰਸ਼ਨ ਕਰੋ ਗੋਲਡਨ ਗੇਟ ਦੇ। ਦੋਸਤੋ, ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਦੋਸਤੋ, ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲਾਈਟਾਂ ਲੱਗ ਰਹੀਆਂ ਗੋਲਡਨ ਗੇਟ ਦੀਆਂ। ਦੋਸਤੋ, ਵਿਊ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਆ ਰਿਹਾ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਦੇਖ ਸਕਦੇ ਹੋ, ਹੁਣ ਗੱਡੀ ਆਪਾਂ ਲਾਉਂਦੇ ਆ ਕਾਰ ਪਾਰਕਿੰਗ 'ਚ। ਦੋਸਤੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਸਤੋ, ਆਪਾਂ ਕਾਰ ਪਾਰਕਿੰਗ ਦੇ ਕੋਲ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਦੋਸਤੋ, ਕਾਰ ਪਾਰਕਿੰਗ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਹੁਣ ਆਪਾਂ ਲੈਣੀ ਹੈ ਪਰਚੀ। ਦੋਸਤੋ, ਹੁਣ ਆਪਣਾ ਨੰਬਰ ਆਉਣ ਵਾਲਾ ਆ। ਦੋਸਤੋ, ਆ ਗਿਆ ਆਪਣਾ ਨੰਬਰ। ਹੁਣ ਆਪਾਂ ਲੈ ਲੈਣੀ ਬਾਬਾ ਜੀ ਦੇ ਕੋਲੋਂ ਪਰਚੀ। ਦੋਸਤੋ, ਪਰਚੀ ਆਪਾਂ ਲੈ ਲਈ ਆ। ਹੁਣ ਆਪਾਂ ਦੇਖਦੇ ਹਾਂ ਗੱਡੀ ਕਿੱਥੇ ਖੜੀ ਕਰਨੀ ਆ। ਦੋਸਤੋ, ਪਾਰਕਿੰਗ ਫੁੱਲ ਆ, ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਕਿੱਥੇ ਆਪਾਂ ਨੂੰ ਜਗ੍ਹਾ ਮਿਲਦੀ ਗੱਡੀ ਲਾਉਣ ਦੀ। ਪਾਰਕਿੰਗ ਅੱਵਲ ਤਾਂ ਫੁੱਲ ਹੀ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਗੱਡੀ ਆਪਾਂ ਲਾ ਦਿੱਤੀ ਆ ਕਾਰ ਪਾਰਕਿੰਗ ਦੇ ਵਿੱਚ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ, ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਲਈ ਆ। ਸਤਨਾਮ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਨਾਮ ਵਾਹਿਗੁਰੂ।
ਗਵਾਏ ਤੇ ਮੁਕਤ ਭਏ, ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ।
ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋ ਗਏ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ। ਹੁਣ ਮਿਲਦੇ ਆਪਾਂ ਨਵੇਂ ਬਲੌਗ।